ਛੋਟੀ ਜੀ ਰਾਮ ਭਗਤ ਨੇ ਸਮਝਾ ਦਿੱਤੀਆਂ ਕੁਝ ਅਹਿਮ ਗੱਲਾਂ ਕਿ ਸ਼੍ਰੀ ਰਾਮ ਨੂੰ ਕਿਹੜੇ-ਕਿਹੜੇ ਨਾਮਾਂ ਤੋਂ ਜਾਣਿਆ ਜਾਂਦਾ। ਛੋਟੀ ਜੀ ਬੱਚੀ ਨੇ ਜਾਣਕਾਰੀ ਜਿਹੜੀ ਆ ਪਰੇ ਤੋਂ ਪਰੇ ਇਕੱਠੀ ਕਰ ਰੱਖੀ ਹੈ। ਛੋਟੇ-ਛੋਟੇ ਬੱਚੇ ਵੀ ਰਾਮ ਭਗਤ ਨਿਕਲ ਰਹੇ ਆ। ਤਾਂ ਦੋਸਤੋ, ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਸ਼ੇਅਰ ਕਰਨੀ ਆ। ਇਸ ਬੱਚੀ ਦੀ ਗੱਲਾਂ ਸੁਣਦੇ ਆ ਕਿ ਸ਼੍ਰੀ ਰਾਮ ਨੂੰ ਕਿਹੜੇ-ਕਿਹੜੇ ਨਾਮ ਤੋਂ ਜਾਣਿਆ ਜਾਂਦਾ ਹੈ। ਆਓ ਜਾਣਕਾਰੀ ਇਕੱਠੀ ਕਰਦੇ ਆ ਤੇ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਨੇ ਕਿ ਰਾਮ ਭਗਤ ਬਹੁਤ ਘੱਟ ਨੇ। ਤਾਂ ਦੇਖ ਲਓ ਹੁਣ ਛੋਟੇ-ਛੋਟੇ ਬੱਚੇ ਵੀ ਰਾਮ ਭਗਤ ਨੇ ਤੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਸ਼੍ਰੀ ਰਾਮ ਦੇ ਉਹਨਾਂ ਨਾਮਾਂ ਬਾਰੇ ਜਾਣਕਾਰੀ ਨਹੀਂ ਕਿ ਉਹਨਾਂ ਨੂੰ ਕਿਹੜੇ-ਕਿਹੜੇ ਨਾਮਾਂ ਤੋਂ ਬੁਲਾਇਆ ਜਾਂਦਾ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
भगवान राम को लोग किन किन नामों से पुकारते थे, आइए मैं आप सभी को बताती हूँ। राजा दशरथ पुकारते थे राम, रानी कैकेयी पुकारती थी रामचंद्र, माँ कौशल्या पुकारती थी रामभद्र, ऋषि वशिष्ठ पुकारते थे वेदस, अन्य मुनि पुकारते थे रघुनाथ, सीता माता पुकारती थी नाथ और अयोध्यावासी पुकारते थे सीतापति। इसी से श्लोक बना रामाय रामभद्राय रामचंद्राय वेदसे रघुनाथाय नाथाय सीताया पतये नमः। जय श्री राम।
ਲਓ ਜੀ, ਛੋਟੀ ਜੀ ਬੱਚੀ ਨੇ ਤਾਂ ਜੈ ਸ਼੍ਰੀ ਰਾਮ ਕਹਿਤਾ ਤੇ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖਣਾ ਤਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ ਤਾਂ ਜੋ ਹਰ ਇੱਕ ਰਾਮ ਭਗਤ ਤੱਕ ਪਹੁੰਚੇ, ਹਰ ਇੱਕ ਸਨਾਤਨੀ ਤੱਕ ਪਹੁੰਚੇ, ਪਤਾ ਲੱਗੇ ਵੀ ਛੋਟੇ ਛੋਟੇ ਬੱਚੇ ਵੀ ਰਾਮ ਭਗਤ ਨੇ। ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਜੈ ਸ਼੍ਰੀ ਰਾਮ ਲਿਖਣਾ ਹੈ। ਤਾਂ ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।